ਇੱਕੋ ਹੈ ਅਪੀਲ ਮੇਰੀ punjab ਦਿਆਂ ਵੀਰਾਂ ਨੂੰ ਕਿ ਆਜੋ ਰਲ ਮਿਲ ਕੇ ਗਲ ਚੋਂ ਲਾਹ ਦਈਏ ਨਸ਼ੇ ਦੀਆਂ ਜੰਜੀਰਾਂ ਨੂੰ, ਮਗਰੋਂ ਕਿਤੇ ਪੈ ਜੇ ਨਾ ਪਛਤਾਉਣਾ, ਆਜੋ ਮਿੱਤਰੋ ਸਾਂਭ ਲਈਏ ਸਰੀਰਾਂ ਨੂੰ, ਆਜੋ ਮਿੱਤਰੋ ਸਾਂਭ ਲਈਏ ਸਰੀਰਾਂ ਨੂੰ।
ਪਿੰਡ jhandi ਦੇ ਵਿੱਚ ਨੈਸ਼ਨਲ ਜਿਹੜਾ sports Day ਮਨਾਇਆ ਗਿਆ, ਜਿੱਥੇ ਕਿ ਕੋਚ ਸਾਹਿਬ ਮੇਰੇ ਨਾਲ ਮੌਜੂਦ ਨੇ ਤੇ sarpanch ਸਾਹਿਬ ਮੌਜੂਦ ਨੇ। ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਬੱਚਿਆਂ ਨੂੰ ਖੇਡਾਂ ਦੇ ਵੱਲ ਉਤਸ਼ਾਹਿਤ ਕੀਤਾ ਜਾ ਰਿਹਾ ਹੈ।
ਨੈਸ਼ਨਲ sports Day ਸੈਲੀਬ੍ਰੇਟ ਕਰਨ ਦਾ ਮੇਨ ਮਕਸਦ ਇਹ ਸੀਗਾ ਵੀ ਵੱਧ ਤੋਂ ਵੱਧ ਬੱਚਿਆਂ ਨੂੰ ਉਹ ਨਸ਼ੇ ਦੀ ਦਲਦਲ ਚੋਂ ਕੱਢ ਕੇ ਜਾਂ ਉਹਨਾਂ ਨੂੰ ਸਹੀ ਜਿਹੜੀ ਆਉਣ ਵਾਲੀ ਯੂਥ ਆ, ਜਨਰੇਸ਼ਨ ਆ, ਉਹਨਾਂ ਨੂੰ ਸੇਧ ਦੇ ਕੇ ਇੱਕ ਚੰਗੇ ਪਾਸੇ ਜੋੜਿਆ ਜਾਵੇ।
ਹੋਰ ਘਰਾਂ ਦੇ ਬਹੁਤ ਸਾਰੇ ਮਸਲੇ ਨੇ, ਰਾਸ਼ਨ ਕਾਰਡ ਚੋਂ ਨਾਮ ਕੱਟ ਗਏ ਜੀ, ਇਹ ਕਰਕੇ ਉਹ ਕਰਦੇ, ਪਰ ਤੁਸੀਂ ਉਹਨਾਂ ਤੋਂ ਉੱਪਰ ਉੱਠ ਕੇ ਜਿਹੜੀ ਇਹ ਐਫਰਟ ਕੀਤੀ ਹੈ, ਕਿਉਂਕਿ ਸਭ ਤੋਂ ਵੱਡਾ ਸਾਡੇ ਹੱਥ 'ਚ ਜੇ ਕੁਝ ਅੱਜ ਹੈਗਾ ਤਾਂ ਉਹ ਸਾਡਾ future ਹੈ, ਸਾਡਾ ਭਵਿੱਖ ਹੈ, ਤੇ ਉਹ ਸਾਡਾ ਭਵਿੱਖ ਸਾਡੇ ਬੱਚੇ ਨੇ। ਜੇ ਅਸੀਂ ਉਹਨਾਂ ਨੂੰ ਸਾਂਭ ਸਕਦੇ ਹਾਂ, ਮੈਨੂੰ ਲੱਗਦਾ ਉਸ ਤੋਂ ਚੰਗਾ ਸਾਡੇ ਲਈ ਕੁਝ ਵੀ ਨਹੀਂ ਹੋ ਸਕਦਾ।
ਦੇਖੋ, ਸਟਾਰਟਿੰਗ ਕਰਨੀ ਇੱਕ ਔਖੀ ਹੁੰਦੀ ਆ। ਕੋਈ ਵੀ ਇੱਕ ਚੀਜ਼, ਕੋਈ ਇੱਕ ਪੁਰਾਣਾ ਗੱਡਾ ਵੀ ਖੜ੍ਹਾ ਹੋਵੇ, ਉਹਨੂੰ ਜਦੋਂ ਇੱਕ ਤੋਰਨ ਵਕਤ ਇੱਕ ਜ਼ੋਰ ਲੱਗਦਾ, ਪਰ ਇੱਕ ਵਾਰ ਜਦੋਂ ਰੁੜ ਪੈਂਦਾ ਫਿਰ ਤਾਂ ਇਹ ਚੀਜ਼ਾਂ ਆਪਦੇ ਆਪ ਚੱਲੀ ਜਾਂਦੇ ਨੇ ਅਤੇ ਮਕਾਮ ਹਾਸਲ ਹੋਣੇ ਚਾਹੀਦੇ ਨੇ। ਸਿਰਫ ਉਹਦੇ ਲਈ ਤੁਹਾਡੀ ਨੀਅਤ ਸੱਚੀ ਹੋਣੀ ਚਾਹੀਦੀ ਆ।
ਪਿੰਡ ਦੇ ਬੰਦੇ ਨੂੰ ਪਿੰਡ ਦੇ ਵਿੱਚ ਅਜਿਹਾ ਕੁਝ ਕਰਨ ਲਈ ਬਹੁਤ ਮੁਸ਼ਕਲਾਂ ਝੱਲਣੀਆਂ ਪੈਂਦੀਆਂ ਨੇ, ਬਹੁਤ ਸਾਰਾ ਕੁਝ ਦੇਖਣਾ ਪੈਂਦਾ ਹੈ। ਤੁਹਾਨੂੰ ਇਸ ਤਰ੍ਹਾਂ ਸ਼ੁਰੂਆਤ ਕਰਨ ਦੇ ਲਈ ਕੀ ਕੁਝ ਦੇਖਣਾ?
ਸਭ ਤੋਂ ਵੱਡਾ ਜਿਹੜਾ ਨਸ਼ਾ ਬਈ ਉਹ ਬੱਚਿਆਂ ਨੂੰ ਨਾ ਫੋਨਾਂ ਦਾ ਲਾ ਰੱਖਿਆ। ਫੋਨਾਂ ਨੂੰ ਫੋਨ ਫੜਾ ਕੇ ਹੈ ਨਾ ਉਹਨਾਂ ਨੂੰ ਇਹ ਰੋਟੀ ਬਣਾ ਲਈ ਅਸੀਂ ਬੱਚਿਆਂ ਨੂੰ ਫੜਾ ਦਿਓ, ਉਹ ਖੇਡਾਂ ਮਤਲਬ ਬੱਚਿਆਂ ਨੂੰ, ਬੱਚਾ ਰੋ ਰਿਹਾ ਤਾਂ ਫੜਾ ਦਿਓ।
ਸੋ ਜਿੰਨੇ ਵੀ ਪਹਿਲਾਂ ਮੁਸ਼ਕਲਾਂ ਸੀਗੀਆਂ ਉਹ 'ਤੇ ਅਸੀਂ ਸਟੱਡੀ ਕੀਤਾ, ਉਹ 'ਤੇ ਐਨਾਲਾਈਜ਼ ਕੀਤਾ, ਫਿਰ ਅਸੀਂ ਸ਼ੁਰੂ ਕੀਤਾ। ਇਹ ਸਾਡਾ ਸਾਰਿਆਂ ਦਾ ਟੀਮ ਵਰਕ ਰਿਹਾ, ਹਾਰਡ ਐਫਰਟ ਸੀਗੇ ਅਤੇ ਇੱਕ ਸੋਚ ਸੀਗੀ ਵੀ ਹਾਂ ਇਹ ਕਰਨੀ ਆ।
ਕਿ ਵੀ ਆਪਾਂ ਨੂੰ ਜ਼ਰੂਰਤ ਆ ਬੱਚਿਆਂ ਨੂੰ ਸਿਰਫ ਉਹ ਚੀਜ਼ ਦੀ ਨਾ ਪੱਖੀ ਨਾ ਕਰਕੇ ਆਪਾਂ ਨੂੰ ਸਿਰਫ ਗਰਾਊਂਡਾਂ ਨਾਲ ਜੋੜਨਾ।
ਕਿਤੇ ਨਾ ਕਿਤੇ ਮੁਸ਼ਕਿਲਾਂ ਆਉਂਦੀਆਂ ਨੇ ਕਿ ਪਿੰਡ ਦੇ ਬੱਚਿਆਂ ਨੂੰ ਇੱਕ ਥਾਂ 'ਤੇ ਇਕੱਠੇ ਕਰਨਾ। ਅੱਜ ਕੱਲ੍ਹ ਆਪਾਂ ਕਹਿ ਦਈਏ ਕਿ ਘਰ ਦੇ ਜੀਅ ਨਹੀਂ ਇੱਕ ਥਾਂ 'ਤੇ ਇਕੱਠੇ ਹੁੰਦੇ, ਤਾਂ ਪੰਚਾਇਤ ਵੱਲੋਂ ਕਿਹੋ ਜਿਹਾ ਸਹਿਯੋਗ ਮਿਲਿਆ ਬਾਈ ਹੋਰਾਂ ਨੂੰ?
2-3 ਮਹੀਨੇ ਅਸੀਂ ਇਹ ਸ਼ੁਰੂ ਕਰਨ ਤੋਂ ਪਹਿਲਾਂ, ਇਹ ਅਸੀਂ ਆਪਣਾ ਮਾਰਚ ਅਪ੍ਰੈਲ ਸ਼ੁਰੂ ਕੀਤੀ ਸੀਗੀ ਇੱਥੇ sports ਦੇ ਰਿਲੇਟਡ। ਉਸ ਤੋਂ ਪਹਿਲਾਂ ਅਸੀਂ ਆਪ ਖੁਦ ਮੀਟਿੰਗਾਂ ਕੀਤੀਆਂ, ਮੈਂ, ਕੋਚ ਸਾਹਿਬ ਨੇ, ਸਾਡੀ ਪੰਚਾਇਤ ਨੇ, ਵੀ ਹਾਂ ਜੇ ਇੱਕ ਵਾਰ ਸ਼ੁਰੂ ਕਰਾਂਗੇ ਤਾਂ ਇਹਨੂੰ ਮਤਲਬ ਕੰਟੀਨਿਊਸ ਰੱਖਣਾ।
ਸਤਿ ਸ਼੍ਰੀ ਅਕਾਲ, Puadh Web tv ਦੇਖ ਰਹੇ ਹੋ ਤੁਸੀਂ, ਮੈਂ dhanwant singh ghumaan। punjab ਦੇ ਵਿੱਚ ਜਿੱਥੋਂ ਹਰ ਪਾਸੇ ਤੋਂ ਇਹ ਖਬਰ ਸੁਣਨ ਨੂੰ ਮਿਲਦੀ ਹੈ ਕਿ ਅੱਜ punjab ਦੇ ਵਿੱਚ ਨਸ਼ਿਆਂ ਦਾ ਹੜ੍ਹ ਵਗ ਰਿਹਾ ਹੈ, punjab ਹੈ ਜਿਹੜਾ ਉਹਦੇ ਵਿੱਚ ਅਪਰਾਧਿਕ ਗਤੀਵਿਧੀਆਂ ਵੱਧ ਰਹੀਆਂ ਨੇ, punjab ਦੇ ਲੋਕ ਨੇ ਜਿਹੜੇ ਉਹ ਬਹੁਤ ਜ਼ਿਆਦਾ ਮੁਸ਼ਕਲਾਂ ਦੇ ਵਿੱਚ ਜੀ ਰਹੇ ਨੇ, punjab ਦੀ ਯੂਥ ਹੈ ਜਿਹੜੀ ਉਹ ਖਰਾਬ ਹੋ ਚੁੱਕੀ ਹੈ। ਅਜਿਹੀਆਂ ਖਬਰਾਂ ਹਰ ਪਾਸੇ ਤੋਂ ਦੇਖਣ ਨੂੰ ਮਿਲਦੀਆਂ ਨੇ, ਪਰ ਅਸਲ ਦੇ ਵਿੱਚ ਹਰ ਥਾਂ ਹਰ ਚੀਜ਼ ਇੱਕੋ ਜਿਹੀ ਨਹੀਂ ਹੋਇਆ ਕਰਦੀ। punjab ਦੇ ਵਿੱਚ ਚੰਗੀਆਂ ਚੀਜ਼ਾਂ ਵੀ ਬਹੁਤ ਹੋ ਰਹੀਆਂ ਨੇ। punjab ਦੇ ਵਿੱਚ ਬੱਚਿਆਂ ਨੂੰ, ਯੂਥ ਨੂੰ ਅੱਗੇ ਲਿਜਾਣ ਦੀਆਂ ਕੋਸ਼ਿਸ਼ਾਂ ਵੀ ਬਹੁਤ ਚੰਗੇ ਪੱਧਰ 'ਤੇ ਹੋ ਰਹੀਆਂ ਨੇ। ਸੋ ਅਜਿਹੀ ਕੋਸ਼ਿਸ਼ ਇੱਕ ਪਿੰਡ jhandi ਦੇ ਵਿੱਚ ਹੋ ਰਹੀ ਹੈ। ਪਿੰਡ jhandi ਦੇ ਵਿੱਚ ਅਸੀਂ ਅੱਜ ਪਹੁੰਚੇ ਸੀ। ਪਿੰਡ jhandi ਦੇ ਵਿੱਚ ਅੱਜ ਨੈਸ਼ਨਲ ਜਿਹੜਾ sports Day ਮਨਾਇਆ ਗਿਆ, ਜਿੱਥੇ ਕਿ ਕੋਚ ਸਾਹਿਬ ਮੇਰੇ ਨਾਲ ਮੌਜੂਦ ਨੇ ਅਤੇ sarpanch ਸਾਹਿਬ ਮੌਜੂਦ ਨੇ। ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਬੱਚਿਆਂ ਨੂੰ ਖੇਡਾਂ ਦੇ ਵੱਲ ਉਤਸ਼ਾਹਿਤ ਕੀਤਾ ਜਾ ਰਿਹਾ ਹੈ। ਸਵਾਗਤ ਕਰ ਲੈਂਦੇ ਹਾਂ ਬਾਈ ਜੀ, ਸਤਿ ਸ਼੍ਰੀ ਅਕਾਲ।
ਬਾਈ ਜੀ, ਬਹੁਤ ਬਹੁਤ ਸਵਾਗਤ ਹੈ, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਅਤੇ Puadh ਚੈਨਲ ਵਾਲਿਆਂ ਦਾ ਇੱਥੇ ਪਹੁੰਚਣ ਦੀ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀਰੇ। ਤੁਸੀਂ ਸਾਨੂੰ ਇਹੋ ਜਿਹਾ ਜਿਹੜਾ ਨੈਸ਼ਨਲ sports Day ਦਾ ਇਵੈਂਟ ਕਵਰ ਕਰਨ ਵਾਸਤੇ ਪਹੁੰਚੋ, ਸ਼ੁਕਰੀਆ ਬਾਈ।
ਬਾਈ ਜੀ, ਪਹਿਲਾਂ ਇਹ ਦੱਸੋ ਵੀ ਅੱਜ ਦਾ ਜਿਹੜਾ ਇਵੈਂਟ ਸੀ ਉਹ ਕਿਸ ਚੀਜ਼ ਨੂੰ ਲੈ ਕੇ, ਕੀ ਮਕਸਦ ਸੀ ਉਹ ਇਵੈਂਟ ਨੂੰ ਜਿਹੜਾ ਮਨਾਇਆ ਗਿਆ ਤੁਹਾਡੇ ਦੁਆਰਾ?
ਜੀ, ਐਕਚੁਅਲੀ ਬਾਈ ਜੀ, ਜਿਵੇਂ ਤੁਸੀਂ ਸ਼ੁਰੂਆਤ 'ਚ ਦੱਸਿਆ ਕਿ ਆਪਾਂ ਨੂੰ ਅੱਜ ਕੱਲ੍ਹ ਸਾਰੇ ਪਾਸਿਓਂ ਜ਼ਿਆਦਾਤਰ ਇਹੀ ਖਬਰਾਂ ਸੁਣਨ ਨੂੰ ਮਿਲਦੀਆਂ ਨੇ ਕਿ ਵੀ ਅੱਜ ਹੈ ਨਾ ਕਿਤੇ ਓਵਰਡੋਜ਼ ਨਾਲ ਕਿਸੇ ਦੀ ਮੌਤ ਹੋ ਗਈ, ਕੋਈ ਨਸ਼ੇ ਦੀ ਆ, ਮਤਲਬ ਆਹੀ ਸਾਰੀਆਂ ਜਿਹੜੇ ਨਸ਼ੇ ਤੋਂ ਪੀੜਤ ਖਬਰਾਂ। ਸਾਡਾ ਮੇਨ ਜਿਹੜਾ ਅੱਜ ਦਾ ਮਕਸਦ ਸੀਗਾ, ਨੈਸ਼ਨਲ sports Day ਸੈਲੀਬ੍ਰੇਟ ਕਰਨ ਦਾ ਮੇਨ ਮਕਸਦ ਇਹ ਸੀਗਾ ਵੀ ਵੱਧ ਤੋਂ ਵੱਧ ਬੱਚਿਆਂ ਨੂੰ ਉਹ ਨਸ਼ੇ ਦੀ ਦਲਦਲ 'ਚੋਂ ਕੱਢ ਕੇ ਜਾਂ ਉਹਨਾਂ ਨੂੰ ਸਹੀ ਜਿਹੜੀ ਆਉਣ ਵਾਲੀ ਯੂਥ ਆ, ਜਨਰੇਸ਼ਨ ਆ, ਉਹਨਾਂ ਨੂੰ ਸੇਧ ਦੇ ਕੇ ਇੱਕ ਚੰਗੇ ਪਾਸੇ ਜੋੜਿਆ ਜਾਵੇ। ਅਤੇ ਦੂਜਾ ਆਪਾਂ ਨਸ਼ਿਆਂ ਨੂੰ ਬਹੁਤ ਮੇਨ ਮੰਨਦੇ ਹਾਂ। ਮੇਨ ਇੱਕ ਨਸ਼ਾ ਪੇਰੈਂਟਸ ਨੇ ਸਭ ਤੋਂ ਵੱਡਾ ਜਿਹੜਾ ਨਸ਼ਾ ਬਈ ਉਹ ਬੱਚਿਆਂ ਨੂੰ ਨਾ ਫੋਨਾਂ ਦਾ ਲਾ ਰੱਖਿਆ। ਫੋਨਾਂ ਨੂੰ ਫੋਨ ਫੜਾ ਕੇ ਹੈ ਨਾ ਉਹਨਾਂ ਨੂੰ ਇਹ ਰੋਟੀ ਬਣਾ ਲਈ ਅਸੀਂ ਬੱਚਿਆਂ ਨੂੰ ਫੜਾ ਦਿਓ, ਉਹ ਖੇਡਣ ਮਤਲਬ ਬੱਚਿਆਂ ਨੂੰ, ਬੱਚਾ ਰੋ ਰਿਹਾ ਤਾਂ ਫੜਾ ਦਿਓ, ਗਰਾਊਂਡ ਨਾਲ ਕੋਈ ਨਹੀਂ ਜੋੜਨਾ ਚਾਹ ਰਿਹਾ, ਜਾਂ AC 'ਚ ਜਾਂ ਮੋਬਾਈਲਾਂ 'ਚ। ਅਤੇ ਉਹ ਜੋ ਸਾਡਾ ਇਹ ਨੈਸ਼ਨਲ sports Day ਦਾ ਮੇਨ ਮਕਸਦ ਸੀਗਾ ਉਹ ਇਹੀ ਸੀਗਾ ਵੀ ਤਾਂ ਕਿ ਵੱਧ ਤੋਂ ਵੱਧ ਪਿੰਡ ਵਾਸੀਆਂ ਤੱਕ, ਇਲਾਕਾ ਵਾਸੀਆਂ ਤੱਕ ਇਹ ਮੈਸੇਜ ਕਨਵੇ ਹੋਵੇ ਕਿ ਬੱਚਿਆਂ ਨੂੰ ਇਸ ਉਹ 'ਚੋਂ ਕੱਢ ਕੇ, ਫੋਨਾਂ ਦੀ ਲਾਈਫ 'ਚੋਂ ਕੱਢ ਕੇ ਬੱਚਿਆਂ ਨੂੰ ਪ੍ਰੈਕਟੀਕਲ ਗਰਾਊਂਡਾਂ ਨਾਲ ਜੋੜਿਆ ਜਾਵੇ ਤਾਂ ਕਿ ਉਹਨਾਂ ਨੂੰ ਇੱਕ ਸਹੀ ਸੇਧ ਮਿਲ ਸਕੇ, ਉਹਨਾਂ ਦੀ ਸਭ ਤੋਂ ਮੇਨ ਜਿਹੜੀ ਚੀਜ਼ ਆ ਉਹਨਾਂ ਦੀ ਹੈਲਥ ਨੂੰ ਬਚਾਇਆ ਜਾ ਸਕੇ, ਕਿਉਂਕਿ ਹੈਲਥ ਤੋਂ ਉੱਪਰ ਕੁਛ ਵੀ ਨਹੀਂ ਹੈਗਾ। ਇੱਕ ਬਈ ਥੋੜ੍ਹੀ ਜਿਹੀ ਮੈਂ ਗੱਲ ਹੋਰ ਐਡ ਕਰਨਾ ਚਾਹੂੰਗਾ ਵਿੱਚ ਨਾ, ਬਹੁਤ ਜ਼ਿਆਦਾ ਪੇਰੈਂਟਸ ਦੀ ਜਾਂ ਵੈਸੇ ਵੀ ਜੈਨੂਅਨਲੀ ਨਾ ਥਿੰਕਿੰਗ ਆਪਣੀ ਸੁਸਾਇਟੀ ਦੀ ਕਿ ਵੀ ਜਿਹੜੇ ਖੇਡਦੇ ਕੁੱਦਦੇ ਆ ਨਾ ਬੱਚੇ, ਉਹ ਸਟੱਡੀ 'ਚ ਪਿੱਛੇ ਰਹਿ ਜਾਂਦੇ ਆ।
ਬਟ ਇਹੋ ਜਿਹਾ ਕੁਛ ਨਹੀਂ ਹੁੰਦਾ। ਖੇਡਣ ਨਾਲ ਬੱਚੇ ਦਾ ਮਾਇੰਡ ਹੋਰ ਸ਼ਾਰਪ ਹੁੰਦਾ, ਉਹਦਾ ਜਿਹੜੀ ਐਨਰਜੀ ਆ ਉਹ ਇੱਕ ਚੰਗੇ ਪਾਸੇ ਯੂਟੀਲਾਈਜ਼ ਹੁੰਦੀ ਆ ਅਤੇ ਉਹ ਆਪਣੀ ਲਾਈਫ 'ਚ ਹਮੇਸ਼ਾ ਚੜ੍ਹਦੀ ਕਲਾ 'ਚ ਅਤੇ ਮੋਟੀਵੇਟ ਰਹਿੰਦਾ ਅਤੇ ਉਹ ਆਪਣੇ ਮਤਲਬ ਕਿ ਬਲਬੂਤੇ 'ਤੇ ਆਪਣਾ ਵਜੂਦ ਆ ਜਿਹੜਾ ਉਹ ਕਾਇਮ ਕਰਦਾ ਅਤੇ ਇਹੀ ਸਾਡਾ ਜਿਹੜਾ
ਹੂੰ ਬਾਈ ਜੀ, ਸਾਨੂੰ ਇੱਥੇ ਆ ਕੇ ਪਤਾ ਲੱਗਿਆ ਕਿ ਤੁਸੀਂ ਪਿੰਡ ਦੇ ਹੀ ਹੋ। ਪਿੰਡ ਦੇ ਹੀ ਇੱਕ ਨੌਜਵਾਨ ਹੋਣ ਦੇ ਬਾਵਜੂਦ ਤੁਸੀਂ ਆਪਣੇ ਪਿੰਡ ਦੇ ਹੀ ਬੱਚਿਆਂ ਨੂੰ ਸਿਖਾ ਰਹੇ ਹੋ, sports ਦੇ ਵਿੱਚ ਲੈ ਕੇ ਆ ਰਹੇ ਹੋ। ਲਾ ਲਓ ਇਹ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ ਕਿ ਬੰਦੇ ਨੂੰ ਕਹਿ ਦਿੰਦੇ ਘਰ ਦਾ ਜੋਗੀ ਜੋਗੜਾ, ਬਾਹਰਲਾ ਜੋਗੀ ਸਿੱਧ। ਪਿੰਡ ਦੇ ਬੰਦੇ ਨੂੰ ਪਿੰਡ ਦੇ ਵਿੱਚ ਅਜਿਹਾ ਕੁਝ ਕਰਨ ਲਈ ਬਹੁਤ ਮੁਸ਼ਕਲਾਂ ਝੱਲਣੀਆਂ ਪੈਂਦੀਆਂ ਨੇ, ਬਹੁਤ ਸਾਰਾ ਕੁਝ ਦੇਖਣਾ ਪੈਂਦਾ ਹੈ। ਤੁਹਾਨੂੰ ਇਸ ਤਰ੍ਹਾਂ ਸ਼ੁਰੂਆਤ ਕਰਨ ਦੇ ਲਈ ਕੀ ਕੁਝ ਦੇਖਣਾ ਪਿਆ?
ਬਾਈ ਜੀ, ਜਿਵੇਂ ਤੁਸੀਂ ਗੱਲ ਕਰੀ ਵੀ ਮੈਂ ਇਸੇ ਪਿੰਡ ਦਾ ਹੈ ਨਾ, ਮੈਂ ਇਹੀ ਗਰਾਊਂਡਾਂ 'ਚੋਂ, ਆਹੀ ਸਕੂਲ 'ਚੋਂ, ਇੱਥੋਂ ਹੀ ਪੜ੍ਹ ਕੇ ਮਤਲਬ ਕਿ ਹੈ ਨਾ ਚੰਡੀਗੜ੍ਹ, ਆਲ ਇੰਡੀਆ ਤੱਕ ਹੈ ਨਾ, ਜਿੱਥੋਂ ਵੀ ਤੱਕ ਮੈਂ ਖੇਡਿਆ ਤੋਂ ਉਹ ਸਿਰਫ ਇੱਥੋਂ ਹੀ ਮੈਂ ਉੱਠ ਕੇ ਉਹ ਮੁਕਾਮ 'ਤੇ ਜਾ ਪਾਇਆ। ਕਿਤੇ ਨਾ ਕਿਤੇ ਮੇਰੇ ਦਿਮਾਗ 'ਚ ਅਤੇ ਮੇਰੇ ਦਿਲ 'ਚ ਇੱਕ ਡਰੀਮ ਸੀਗਾ ਵੀ ਯਾਰ ਹੈ ਨਾ ਵੀ ਬੱਚਿਆਂ ਨੂੰ ਆਪਾਂ ਕੋਈ ਨਾ ਕੋਈ ਇਹੋ ਜਿਹੀ ਜਿਹੜੀ ਯੋਜਨਾ ਹੈ ਨਾ, ਕੋਈ ਨਾ ਕੋਈ ਇਹੋ ਜਿਹਾ ਪਲਾਨ ਕਰਿਆ ਜਾਵੇ, ਬੱਚਿਆਂ ਨੂੰ ਗਰਾਊਂਡ ਨਾਲ ਟੱਚ ਰੱਖਿਆ ਜਾਵੇ, ਕਿਉਂਕਿ ਅੱਜ ਕੱਲ੍ਹ ਆਪਾਂ ਦੇਖ ਰਹੇ ਹਾਂ ਗਰਾਊਂਡਾਂ 'ਚ ਬਹੁਤ ਘੱਟ ਬੱਚੇ ਜਿਹੜੇ ਆ ਕੇ ਖੁਸ਼ ਨੇ। ਅਤੇ ਉਹ ਹੌਲੀ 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 ਉਹ ਜਿਹੜਾ ਡਰੀਮ ਆ ਹੈ ਨਾ, ਹੌਲੀ ਹੌਲੀ ਉਹ ਪਹਿਲਾਂ ਮੁਸ਼ਕਿਲਾਂ ਸੀਗੀਆਂ ਬਹੁਤ ਜ਼ਿਆਦਾ, ਹੌਲੀ ਹੌਲੀ sarpanch ਸਾਹਿਬ ਦਾ, ਜੋ ਸਾਡੇ ਇੱਕ ਬੜੇ ਹੈ ਨਾ ਵਧੀਆ ਯੰਗ ਜਵਾਨ ਹੈਗੇ ਨੇ sarpanch ਸਾਹਿਬ, ਇਹਨਾਂ ਦੇ ਸਹਿਯੋਗ ਨਾਲ ਹੀ ਇਹ ਸਾਰਾ ਕੁਝ ਹੋਇਆ। ਅਤੇ ਉਹ ਤੋਂ ਪਹਿਲਾਂ ਸਾਨੂੰ ਬੜੀਆਂ ਮੁਸ਼ਕਿਲਾਂ ਆਈਆਂ, ਬੜਾ ਇੱਕ ਸੋਚ ਕੇ ਹੈ ਨਾ ਇਹ ਲੱਗਦਾ ਸੀਗਾ ਵੀ ਕੀ ਰਿਸਪੋਂਸ ਰਹੂਗਾ, ਲੋਕ ਕੋਈ ਹੈ ਨਾ ਲੜ ਨਾ ਪਵੇ, ਕੋਈ ਇਹ ਨਾ ਹੋ ਜੇ, ਅਤੇ ਬੜੀਆਂ ਜਿਹੜੀਆਂ ਚੀਜ਼ਾਂ ਸੀਗੀਆਂ ਉਹਨਾਂ ਨੂੰ ਸਾਨੂੰ ਫੇਸ।
ਕਿਉਂਕਿ ਬਈ ਬਹੁਤ ਵੱਡੀ ਇਸ ਕੰਮ ਦੇ ਵਿੱਚ ਮੁਸ਼ਕਿਲ ਆਉਂਦੀ ਹੈ ਕਿ ਤੁਸੀਂ ਇੱਕ ਨੌਜਵਾਨ ਹੋ ਅਤੇ ਤੁਹਾਡੇ ਕੋਲੇ ਮੁੰਡਿਆਂ ਦੇ ਨਾਲ ਕੁੜੀਆਂ ਵੀ ਆਉਂਦੀਆਂ ਨੇ, ਅਤੇ ਹਰ ਬੰਦਾ ਅੱਜ ਦੇ ਸਮੇਂ 'ਚ ਵਕਤ ਨੂੰ ਦੇਖਦਾ ਅਤੇ ਅਗਲਾ ਸੋਚਦਾ ਯਾਰ ਫਲਾਣੇ ਦੇ ਮੁੰਡੇ ਕੋਲੇ ਮੈਂ ਕਿਉਂ ਕੁੜੀ ਨੂੰ ਭੇਜਾਂ, ਵੀ ਉੱਥੇ ਕਿਹੜੀ ਉਹ ਗੇਮ ਕਰਾਊਗਾ, ਉਹ ਤਾਂ ਫਲਾਣਾ ਐਵੇਂ ਆ ਕਿਉਂਕਿ ਪਿੰਡਾਂ ਦੇ ਵਿੱਚ ਇਹ ਗੱਲਾਂ ਆਮ ਨੇ, ਤਾਂ ਲੋਕ ਡਰਦੇ ਵੀ ਨੇ ਸਮੇਂ ਨੂੰ ਦੇਖ ਕੇ।
ਜੀ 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 ਬਿਲਕੁਲ।
ਅਤੇ ਫਿਰ ਤੁਸੀਂ ਕਿਸ ਤਰ੍ਹਾਂ ਮਾਪਿਆਂ ਨੂੰ ਕਨਵਿੰਸ ਕਰਿਆ ਇਹਨਾਂ ਚੀਜ਼ਾਂ ਦੇ ਲਈ?
ਮੈਂ ਦੱਸਦਾ ਬਾਈ ਜੀ, ਇਹ ਤੁਹਾਡੀ ਜਿਹੜੀ ਗੱਲ ਆ ਨਾ ਬੜੀ ਜਾਇਜ਼ ਆ, ਕਿਉਂਕਿ ਅੱਜ ਕੱਲ੍ਹ ਦਾ ਜਿਹੜਾ ਮਾਹੌਲ ਆ ਨਾ ਬਾਹਰ ਦਾ ਦੇਖ ਕੇ ਵਾਕਈ ਡਰ ਸੱਚਾ ਉਹਨਾਂ ਦਾ।
ਹੂੰ ਹੂੰ
ਬਟ ਐਕਚੁਅਲ 'ਚ ਜਿਹੜੇ ਹੁਣ ਬੱਚੇ ਸਾਡੇ ਕੋਲ ਆ ਰਹੇ ਆ, ਪਹਿਲੀ ਗੱਲ ਤਾਂ ਉਹ ਬਹੁਤ ਛੋਟੇ ਬੱਚੇ ਆ, ਮੇਰੇ ਬੱਚਿਆਂ ਵਰਗੇ, ਭੈਣਾਂ ਵਰਗੀਆਂ ਨੇ, ਹੈ ਨਾ।
ਹੂੰ
ਅਤੇ ਅਸੀਂ ਉਹ ਸਾਰੀਆਂ ਚੀਜ਼ਾਂ ਨੂੰ ਨਾ ਆਪਸ 'ਚ ਵੀ, ਬੱਚਿਆਂ 'ਚ ਵੀ ਅਤੇ ਆਪ ਵੀ ਉਹਨਾਂ 'ਚ ਇੰਨਾ ਇਨਵੋਲਵ ਆ। ਜਿਵੇਂ ਹੁਣ ਰੱਖੜੀਆਂ ਦਾ ਤਿਉਹਾਰ ਅਸੀਂ ਸੈਲੀਬ੍ਰੇਟ ਕੀਤਾ ਸੀਗਾ, ਸਾਰਿਆਂ ਨੇ ਇੱਕ ਦੂਜੇ ਦੇ ਬੱਚਿਆਂ ਦੇ ਰੱਖੜੀਆਂ ਬੰਨੀਆਂ, ਉੱਥੇ ਵੀ ਕਿਤੇ ਨਾ ਕਿਤੇ ਜਿਹੜਾ ਪੇਰੈਂਟਸ ਦਾ ਫੇਥ ਬਣਦਾ।
ਹੂੰ ਹੂੰ
ਫਿਰ ਦੂਜੀ ਗੱਲ ਆ ਜਾਂਦੀ ਹੈ ਕਿ ਹੁਣ ਤੁਹਾਡੀ ਜਿਹੜੀ ਮੈਂਟੈਲਿਟੀ ਆ ਉਹ ਕਿਸ ਲੈਵਲ ਦੀ ਹੈ। ਕਿਸੇ ਦੀ ਮੈਂਟੈਲਿਟੀ ਬਾਈ ਜੀ ਸਾਰੀ ਉਮਰ ਲੰਘ ਜਾਂਦੀ ਹੈ, ਫਿਰ ਵੀ ਨਹੀਂ ਬਦਲਦੀ, ਨਹੀਂ ਚੰਗੀ ਹੁੰਦੀ, ਹੈ ਨਾ।
ਹੂੰ ਚੰਗੀ ਨਹੀਂ ਹੁੰਦੀ।
ਅਤੇ ਉਹ ਚੀਜ਼ ਕਿਤੇ ਨਾ ਕਿਤੇ ਵਿਸ਼ਵਾਸ ਇੱਕ ਬਣਾਉਣਾ ਪੈਂਦਾ, ਜੋ ਕਿ ਮੇਰਾ ਹੈਗਾ ਗੁੱਡਵਿਲ ਆ, ਕਿਉਂਕਿ ਮੈਂ ਕਾਫੀ ਜਿਹੜੇ ਡਿਗਰੀਆਂ ਪੜ੍ਹਿਆ, ਹੈ ਨਾ, ਹੁਣ ਵੀ ਪੜ੍ਹ ਰਿਹਾ, ਚੱਲ ਰਿਹਾ, ਅਤੇ ਪੰਜਾਬੀ ਯੂਨੀਵਰਸਿਟੀ Patiala ਤੋਂ ਅਤੇ ਉਹ ਚੀਜ਼ਾਂ ਕਰਕੇ ਕਿਤੇ ਨਾ ਕਿਤੇ ਫੇਥ ਬਣਿਆ ਪਿਆ।
ਤੁਹਾਡੀ ਐਜੂਕੇਸ਼ਨ ਦੇ ਬਾਰੇ ਗੱਲ ਕਰੀਏ, ਤੁਹਾਡੀ ਐਜੂਕੇਸ਼ਨ ਕੀ ਕੁਛ ਤੁਸੀਂ ਹੁਣ ਤੱਕ ਹਾਸਲ ਕਰ ਚੁੱਕੇ ਹੋ ਜਾਂ ਚੱਲ ਰਹੀ ਹੈ?
ਜੀ, ਐਕਚੁਅਲੀ ਮੈਂ ਜਿਹੜੀਆਂ sports ਦਾ sports ਸਾਇੰਸ PhD ਜਿਹੜੀ ਚੱਲ ਰਹੀ ਹੈ ਅਤੇ ਨਾਲ ਨਾਲ ਜਿਹੜੀਆਂ ਮੇਰੀਆਂ ਲੋਅ ਦੀ ਡਿਗਰੀ ਵੀ ਚੱਲ ਰਹੀ ਆ। ਉਹ ਤੋਂ ਪਹਿਲਾਂ ਮੇਰੇ ਕੋਲ ਚਾਰ ਗ੍ਰੈਜੂਏਸ਼ਨਸ ਨੇ ਜਿਹੜੀਆਂ ਮੈਂ ਨਾਲ ਨਾਲ ਕਰਦਾ ਰਿਹਾ, ਤਿੰਨ ਮਾਸਟਰਸ ਡਿਗਰੀਆਂ ਨੇ ਜਿਹੜੀਆਂ ਮੇਰੇ ਕੋਲ ਆਪਦੀਆਂ ਨੇ ਅਤੇ ਗੇਮ 'ਚ ਮੇਰੀਆਂ ਕਾਫੀ ਅਚੀਵਮੈਂਟਸ ਨੇ, ਲਗਭਗ 300-400 ਮੈਡਲ ਆ ਜਿਹੜਾ ਮੈਂ ਵਧੀਆ ਲੈਵਲ 'ਤੇ ਜਿਹੜਾ ਅਚੀਵ ਕੀਤਾ ਹੋਇਆ ਅਤੇ ਜਿਹ 'ਚ ਜ਼ੋਨਲ ਲੈਵਲ ਤੋਂ ਲੈ ਕੇ ਆਲ ਇੰਡੀਆ ਲੈਵਲ ਤੱਕ ਦੇ ਮੈਡਲਸ ਨੇ।
ਬਾਈ ਸਰਪੰਚ ਸਾਹਿਬ, ਜਿਸ ਤਰ੍ਹਾਂ ਬਾਈ ਹੋਰਾਂ ਨੇ ਦੱਸਿਆ ਕਿ ਪਿੰਡ ਦੇ ਲੈਵਲ 'ਤੇ ਵੀ ਇਹ ਬਹੁਤ ਵੱਡਾ ਸਹਿਯੋਗ ਪੰਚਾਇਤ ਦੇ ਵੱਲੋਂ ਮਿਲ ਰਿਹਾ, ਪਰ ਕਿਤੇ ਨਾ ਕਿਤੇ ਮੁਸ਼ਕਿਲਾਂ ਆਉਂਦੀਆਂ ਨੇ ਕਿ ਪਿੰਡ ਦੇ ਬੱਚਿਆਂ ਨੂੰ ਇੱਕ ਥਾਂ 'ਤੇ ਇਕੱਠੇ ਕਰਨਾ। ਅੱਜ ਕੱਲ੍ਹ ਆਪਾਂ ਕਹਿ ਦਈਏ ਕਿ ਘਰ ਦੇ ਜੀਅ ਨਹੀਂ ਇੱਕ ਥਾਂ 'ਤੇ ਇਕੱਠੇ ਹੁੰਦੇ, ਤਾਂ ਪੰਚਾਇਤ ਵੱਲੋਂ ਕਿਹੋ ਜਿਹਾ ਸਹਿਯੋਗ ਮਿਲਿਆ ਬਾਈ ਹੋਰਾਂ ਨੂੰ ਕਿ ਜਿਸ ਦੇ ਨਾਲ ਬਾਈ ਆਪਣੇ ਮਕਸਦ ਦੇ ਵਿੱਚ ਕਾਮਯਾਬ ਹੋ?
ਜਿਹੜੀ ਗੱਲ ਕਰਦੇ ਹਾਂ ਬੱਚਿਆਂ ਨੂੰ ਇਕੱਠੇ ਕਰਨ ਦੀ ਜਾਂ ਜੋ ਵੀ ਆਪਾਂ ਇੱਕ ਕੰਮ ਸੋਚ ਲੈਂਦੇ ਹਾਂ, ਅਗਰ ਤੁਹਾਡਾ ਨਿਸ਼ਚੈ ਦ੍ਰਿੜ ਆ, ਤੁਸੀਂ ਹਰ ਮੁਕਾਮ 'ਤੇ ਪਹੁੰਚ ਸਕਦੇ ਹੋ। ਮਤਲਬ ਤੁਹਾਡੀ ਸੋਚ ਫਰਮ ਹੋਣੀ ਚਾਹੀਦੀ ਹੈ ਵੀ ਮੈਂ ਇਹ ਚੀਜ਼ ਕਰਨੀ ਆ। ਇੱਦਾਂ ਹੀ ਅਸੀਂ ਤਕਰੀਬਨ 2-3 ਮਹੀਨੇ ਅਸੀਂ ਇਹ ਸ਼ੁਰੂ ਕਰਨ ਤੋਂ ਪਹਿਲਾਂ ਇਹ ਅਸੀਂ ਆਪਣਾ ਮਾਰਚ ਅਪ੍ਰੈਲ 'ਚ ਸ਼ੁਰੂ ਕੀਤੀ ਸੀਗੀ ਇੱਥੇ sports ਦੇ ਰਿਲੇਟਡ। ਉਸ ਤੋਂ ਪਹਿਲਾਂ ਅਸੀਂ ਆਪ ਖੁਦ ਮੀਟਿੰਗਾਂ ਕੀਤੀਆਂ, ਮੈਂ, ਕੋਚ ਸਾਹਿਬ ਨੇ, ਸਾਡੀ ਪੰਚਾਇਤ ਨੇ, ਵੀ ਹਾਂ ਜੇ ਇੱਕ ਵਾਰ ਸ਼ੁਰੂ ਕਰਾਂਗੇ ਤਾਂ ਇਹਨੂੰ ਮਤਲਬ ਕੰਟੀਨਿਊਸ ਰੱਖਣਾ। ਸੋ ਜਿੰਨੇ ਵੀ ਪਹਿਲਾਂ ਮੁਸ਼ਕਲਾਂ ਸੀਗੀਆਂ ਉਹ 'ਤੇ ਅਸੀਂ ਸਟੱਡੀ ਕੀਤਾ, ਉਹ 'ਤੇ ਐਨਾਲਾਈਜ਼ ਕੀਤਾ, ਫਿਰ ਅਸੀਂ ਸ਼ੁਰੂ ਕੀਤਾ। ਇਹ ਸਾਡਾ ਸਾਰਿਆਂ ਦਾ ਟੀਮ ਵਰਕ ਰਿਹਾ, ਹਾਰਡ ਐਫਰਟ ਸੀਗੇ ਅਤੇ ਇੱਕ ਸੋਚ ਸੀਗੀ ਵੀ ਹਾਂ ਇਹ ਕਰਨੀ ਆ। ਸਾਨੂੰ ਜਦੋਂ ਇੱਕ ਦੋ ਵਾਰ ਨਾਲ ਗੱਲ ਵੀ ਕਰਦੇ ਸੀ, ਅਗਲਾ ਮਜ਼ਾਕ ਕਰਦਾ ਜੀ ਫਲਾਣੇ ਪਿੰਡ ਸ਼ੁਰੂ ਕੀਤਾ, 2 ਮਹੀਨੇ ਕੀਤਾ, ਫਿਰ ਬੱਚੇ ਘੱਟ ਗਏ, ਫਿਰ ਬੰਦ ਹੋ ਗਿਆ। ਸੋ ਉਹ ਚੀਜ਼ ਵੀ ਸੀਗੀ ਵੀ ਇੱਦਾਂ ਦਾ ਵੀ ਨਾ ਹੋਵੇ, ਵੀ ਜੇ ਕਰਾਂਗੇ ਤਾਂ ਪੱਕੇ ਪੈਰੀ ਕਰਾਂਗੇ ਅਤੇ ਲੌਂਗ ਟਰਮ ਲਈ ਚਲਾਵਾਂਗੇ, ਚਾਹੇ ਜੋ ਕੁਛ ਵੀ ਹੋਵੇ।
ਕਿਉਂਕਿ ਪਿੰਡਾਂ ਦੇ ਵਿੱਚ ਅੱਜ ਕੱਲ੍ਹ ਜਿਹੜੀ ਗੱਲ ਕਰੀਏ ਕਿ ਤੁਸੀਂ ਯੰਗ ਹੋ, ਯੰਗ ਬੰਦਾ ਥੋੜ੍ਹਾ ਡਿਫਰੈਂਟ ਵੇ ਦੇ ਨਾਲ ਸੋਚਦਾ, ਕਿਉਂਕਿ ਅੱਜ ਕੱਲ੍ਹ ਦੇਖਦੇ ਹਾਂ ਕਿ ਪਿੰਡਾਂ ਦੇ ਵਿੱਚ ਹੁਣ ਤੱਕ ਵੀ ਇਹੀ ਮਸਲੇ ਨਹੀਂ ਲੋਕਾਂ ਦੇ ਨਿਬੜਦੇ, ਸਾਡੀਆਂ ਗਲੀਆਂ ਨਹੀਂ ਬਣੀਆਂ, ਨਾਲੀਆਂ ਨਹੀਂ ਬਣੀਆਂ, ਜਾਂ ਫਿਰ ਸਾਡੇ ਹੋਰ ਘਰਾਂ ਦੇ ਬਹੁਤ ਸਾਰੇ ਮਸਲੇ ਨੇ, ਰਾਸ਼ਨ ਕਾਰਡ 'ਚੋਂ ਨਾਮ ਕੱਟ ਗਏ ਜੀ, ਇਹ ਕਰ ਗਏ, ਉਹ ਕਰਦੇ। ਪਰ ਤੁਸੀਂ ਉਹਨਾਂ ਤੋਂ ਉੱਪਰ ਉੱਠ ਕੇ ਜਿਹੜੀ ਇਹ ਐਫਰਟ ਕੀਤੀ ਹੈ, ਕਿਉਂਕਿ ਸਭ ਤੋਂ ਵੱਡਾ ਸਾਡੇ ਹੱਥ 'ਚ ਜੇ ਕੁਝ ਅੱਜ ਹੈਗਾ ਤਾਂ ਉਹ ਸਾਡਾ future ਹੈ, ਸਾਡਾ ਭਵਿੱਖ ਹੈ, ਅਤੇ ਉਹ ਸਾਡਾ ਭਵਿੱਖ ਸਾਡੇ ਬੱਚੇ ਨੇ। ਜੇ ਅਸੀਂ ਉਹਨਾਂ ਨੂੰ ਸਾਂਭ ਸਕਦੇ ਹਾਂ, ਮੈਨੂੰ ਲੱਗਦਾ ਉਸ ਤੋਂ ਚੰਗਾ ਸਾਡੇ ਲਈ ਕੁਝ ਵੀ ਨਹੀਂ ਹੋ ਸਕਦਾ।
ਸਹੀ ਗੱਲ ਹੈ ਜੀ, ਜਿਹੜੀ ਤੁਸੀਂ ਗੱਲ ਕਰਦੇ ਹੋ ਵੀ ਜਿਹੜੇ ਪਿੰਡਾਂ ਦੇ ਮਸਲੇ ਨੇ ਉਹ ਤਾਂ ਚੱਲਦੇ ਰਹਿਣਗੇ, ਹੁਣ ਵੀ ਚੱਲਦੇ ਆ, ਅਸੀਂ ਉਹਨੂੰ ਵੀ ਟੈਕਲ ਕਰਦੇ ਹਾਂ, ਠੀਕ ਆ, ਉੱਥੇ ਵੀ ਪੂਰੇ ਐਫਰਟ ਨੇ। ਬਾਕੀ ਸਾਡਾ ਮੇਰਾ ਆਪਦਾ ਖੁਦ ਦਾ ਜਾਂ ਸਾਡੀ ਇੱਕ ਟੀਮ ਦਾ ਹੀ ਸੀਗਾ ਇੱਕ ਡਰੀਮ ਵੀ ਹਾਂ ਜਿਹੜੇ ਬੱਚੇ ਟੈਲੈਂਟ ਬਹੁਤ ਆ, ਆਪਾਂ ਜੇ ਕੋਰ ਤੱਕ ਜਾਈਏ, ਆਪਾਂ ਜੇ ਹੇਠਲੇ ਲੈਵਲ ਤੱਕ ਜਾਈਏ ਤਾਂ ਆਪਾਂ ਨੂੰ ਪਤਾ ਲੱਗੂ ਵੀ ਬੱਚਿਆਂ 'ਚ ਟੈਲੈਂਟ ਬਹੁਤ ਆ, ਪਰ ਦਿੱਕਤ ਕਿੱਥੇ ਆ ਜਾਂਦੀ, ਉਹਨਾਂ ਨੂੰ ਮੌਕਾ ਨਹੀਂ ਮਿਲ ਪਾਉਂਦਾ।
ਉਹਨਾਂ ਨੂੰ ਆਪਾਂ ਤਰਾਸ਼ ਨਹੀਂ ਪਾਉਂਦੇ। ਸੋ ਸਾਡੇ ਮਨ 'ਚ ਇਸ ਇੱਛਾ ਹੀ ਸੀਗੀ ਵੀ ਇੱਕ ਵਾਰ ਉਹਨਾਂ ਨੂੰ ਕੱਢੀਏ, ਉਹਨਾਂ ਦਾ ਟੈਲੈਂਟ ਪਛਾਣੀਏ ਅਤੇ ਕੋਸ਼ਿਸ਼ ਇਹ ਰਹੂਗੀ ਵੀ ਉਹਨਾਂ ਨੂੰ ਨੈਸ਼ਨਲ ਜਾਂ ਇੰਟਰਨੈਸ਼ਨਲ ਲੈਵਲ ਤੱਕ ਉਹਨੂੰ ਆਪਾਂ ਦਿਖਾਈਏ। ਦੇਖੋ, ਸਟਾਰਟਿੰਗ ਕਰਨੀ ਇੱਕ ਔਖੀ ਹੁੰਦੀ ਆ। ਕੋਈ ਵੀ ਇੱਕ ਚੀਜ਼, ਕੋਈ ਇੱਕ ਪੁਰਾਣਾ ਗੱਡਾ ਵੀ ਖੜ੍ਹਾ ਹੋਵੇ, ਉਹਨੂੰ ਜਦੋਂ ਇੱਕ ਤੋਰਨ ਵਕਤ ਇੱਕ ਜ਼ੋਰ ਲੱਗਦਾ, ਪਰ ਇੱਕ ਵਾਰ ਜਦੋਂ ਰੁੜ ਪੈਂਦਾ ਫਿਰ ਤਾਂ ਇਹ ਚੀਜ਼ਾਂ ਆਪਦੇ ਆਪ ਚੱਲੀ ਜਾਂਦੇ ਨੇ ਅਤੇ ਮਕਾਮ ਹਾਸਲ ਹੋਣੇ ਚਾਹੀਦੇ ਨੇ। ਸਿਰਫ ਉਹਦੇ ਲਈ ਤੁਹਾਡੀ ਨੀਅਤ ਸੱਚੀ ਹੋਣੀ ਚਾਹੀਦੀ ਆ ਅਤੇ ਆਪਦੇ ਦ੍ਰਿੜ ਨਿਸ਼ਚੈ ਹੋਣਾ ਚਾਹੀਦਾ, ਸਭ ਕੁਛ ਪੋਸੀਬਲ ਆ। ਇਹੋ ਜਿਹੀ ਕੋਈ ਚੀਜ਼ ਨਹੀਂ ਜਿਹੜੀ ਆਪਾਂ ਨਹੀਂ ਕਰ ਪਾਉਂਦੇ।
ਜੀ ਕੋਚ ਸਾਹਿਬ, ਜਿਸ ਤਰ੍ਹਾਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਤੁਸੀਂ ਦੱਸਿਆ ਕਿ ਤੁਸੀਂ ਕਿਤਾਬਾਂ ਪੜ੍ਹਨ ਦੇ ਵੀ ਸ਼ੌਕੀਨ ਹੋ, ਦੂਜੇ ਪਾਸੇ ਤੁਸੀਂ ਸਪੋਰਟਸਮੈਨ ਵੀ ਹੋ, ਪਰ ਇਹ ਅਕਸਰ ਦੇਖਿਆ ਜਾਂਦਾ ਇਹ ਦੋਵੇਂ ਚੀਜ਼ਾਂ ਇਕੱਠੀਆਂ ਕਰਨੀਆਂ ਬਹੁਤ ਮੁਸ਼ਕਲ ਨੇ, ਕਿਉਂਕਿ ਜਿਹੜਾ ਸਪੋਰਟਸਮੈਨ ਆ ਉਹਦਾ ਪੜ੍ਹਾਈ 'ਚ ਘੱਟ ਮਨ ਲੱਗਦਾ, ਜਾਂ ਫਿਰ ਜਿਹੜਾ ਬੰਦਾ ਸਾਹਿਤਕਾਰ ਆ ਉਹ sports ਵੱਲ ਧਿਆਨ ਨਹੀਂ ਦੇ ਪਾਉਂਦਾ।
ਜੀ।
ਪਰ ਤੁਹਾਡੇ ਦੋਹੇ ਚੀਜ਼ਾਂ ਤੁਸੀਂ ਕਿਵੇਂ ਮੈਨੇਜ ਕੀਤੀਆਂ ਨੇ?
ਜੀ, ਐਕਚੁਅਲ 'ਚ ਜਿਹੜੀ ਇਹ ਉਹੀ ਗੱਲ ਹੋ ਗਈ ਵੀ ਨਾ ਘਰੋਂ ਜਿਹੜੀ ਆਪਣੀ ਪਰਵਰਿਸ਼ ਆ ਨਾ, ਉਹ ਘਰੋਂ ਸਟਾਰਟ ਹੁੰਦੀ ਆ, ਘਰ ਤੋਂ, ਹੈ ਨਾ। ਘਰ ਤੋਂ ਐਕਚੁਅਲ 'ਚ ਮੇਰੇ ਫਾਦਰ ਸਾਹਿਬ ਨੂੰ ਨਾ ਅਖਬਾਰ, ਨਿਊਜ਼ਪੇਪਰ ਪੜ੍ਹਨ ਦਾ ਬੜੇ ਅਡਿਕਟਡ ਸੀਗੇ, ਬੁੱਕਸ ਵੀ ਅਕਸਰ ਪੜ੍ਹਦੇ ਰਹਿੰਦੇ ਸੀਗੇ। ਅਤੇ ਮੈਂ ਉਹਨਾਂ ਨੂੰ ਨਾ ਬਚਪਨ 'ਚ ਮਤਲਬ ਦੇਖਣਾ, ਹੈ ਨਾ, ਜਦੋਂ ਵੀ ਚੱਕ ਕੇ ਬਾਅਦ 'ਚੋਂ ਬੁੱਕ ਪੜ੍ਹਨੀ, ਸਮਝ ਆਉਣੀ ਚਾਹੇ ਨਹੀਂ ਆਉਣੀ, ਹੌਲੀ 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 ਇੰਨਾ ਕੁ ਇੰਟਰਸਟ ਬਣਦਾ ਗਿਆ ਕਿ ਮੈਂ ਹੌਲੀ ਹੌਲੀ ਬੁੱਕਾਂ ਦਾ ਨਾ ਆਦੀ ਹੁੰਦਾ ਗਿਆ ਕਿ ਮੈਂ ਨਾ ਕਦੇ ਕੋਈ ਬੁੱਕ ਚੱਕ ਲਿਆਉਣੀ।
ਆਦੀ ਹੋ ਗਏ।
ਪਹਿਲਾਂ ਹੌਲੀ ਹੌਲੀ ਮੈਨੂੰ ਸ਼ੌਂਕ ਸਟਾਰਟ ਹੋਇਆ ਕਿ ਹੈ ਨਾ ਬੁੱਕ ਲੈ ਕੇ ਆਉਣੀ ਹੈ ਯਾਰ, ਪੜ੍ਹੀ ਜਾਵੇ ਨਹੀਂ ਪੜ੍ਹੀ ਜਾਵੇ। ਉਹ ਤੋਂ ਬਾਅਦ ਹੌਲੀ ਹੌਲੀ ਜਦੋਂ ਸਮਝ ਪੈਣ ਲੱਗੀਆਂ ਗੱਲਾਂ, ਹੈ ਨਾ, ਵੀ ਅੱਛਾ ਉਹਦੇ ਬਾਰੇ ਥੋੜ੍ਹਾ ਐਨਾਲਾਈਜ਼ ਕਰਨਾ ਸਟਾਰਟ ਕੀਤਾ, ਅਤੇ ਉਹ ਤੋਂ ਬਾਅਦ ਮੇਰਾ ਹੋਰ ਜ਼ਿਆਦਾ ਜਿਹੜਾ ਝੁਕਾਅ ਆ, ਹੈ ਨਾ, ਬੜੀਆਂ ਸੋਹਣੀਆਂ ਸ਼ਿਵ ਕੁਮਾਰ ਬਟਾਲਵੀ, ਨਾਨਕ ਅਤੇ ਹੋਰ ਜਿਹੜੇ ਬਹੁਤ ਮਸ਼ਹੂਰ ਰਾਈਟਰ ਨੇ, ਸੁਰਜੀਤ ਪਾਤਰ ਸਾਹਿਬ ਹੋ ਗਏ, ਹੈ ਨਾ, ਸ਼ਾਇਰ ਲੁਧਿਆਣਵੀ ਜੀ ਹੋ ਗਏ, ਕਿੰਨਿਆਂ ਦੇ, ਹੈ ਨਾ, ਕਪੂਰ ਸਿੰਘ ਜੀ ਹੋ ਗਏ, ਉਹਨਾਂ ਦੀਆਂ ਗੱਲਾਂ ਤੋਂ ਬੜਾ ਕੁਛ ਹੈ ਨਾ ਮੈਨੇ ਐਨਾਲਾਈਜ਼ ਕੀਤਾ ਕਿ ਯਾਰ ਇਹ ਐਕਚੁਅਲ 'ਚ ਉਹਨਾਂ ਦੇ ਐਕਸਪੀਰੀਅੰਸ ਨੇ, ਉਹਨਾਂ ਨੇ ਲਿਖੀਆਂ ਹੋਈਆਂ ਨੇ। ਤਾਂ ਹੌਲੀ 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 ਮੀਨਜ਼ ਕਿ ਵੱਧਦੇ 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 ਮੈਂ ਇੰਨਾ ਜ਼ਿਆਦਾ ਐਡਿਕਟਡ ਹੋ ਗਿਆ ਕਿ ਕਿਤਾਬਾਂ ਤੋਂ ਬਿਨਾਂ ਮੈਨੂੰ ਇਹ ਲੱਗਣ ਲੱਗ ਗਿਆ ਯਾਰ ਲਾਈਫ ਮਤਲਬ ਖਾਲੀ ਆ, ਅਤੇ ਐਕਚੁਅਲ 'ਚ ਹੈ ਵੀ ਖਾਲੀ। ਅਤੇ ਦੂਜਾ ਰਿਹਾ sports ਵਾਲਾ, sports 'ਚ ਉਦੋਂ ਇਹ ਸੀਗਾ ਫੋਨ ਸੀਗੇ ਨਹੀਂ ਬਈ ਉਦੋਂ, ਹੈ ਨਾ, ਅਤੇ ਉਦੋਂ ਸਾਡਾ ਟਾਈਮ ਪਾਸ ਹੀ ਗਰਾਊਂਡ ਸੀਗਾ। ਪੜ੍ਹ ਲਏ, ਕਰ ਲਏ, ਕੰਮ ਕਰ ਲਿਆ ਸਕੂਲ ਦਾ ਅਤੇ ਚਲੋ ਵੀ ਗਰਾਊਂਡ। ਅਤੇ ਉਹ ਹੌਲੀ ਹੌਲੀ ਐਵੇਂ ਨਿਗ੍ਹਾ 'ਚ ਆ ਗਏ, ਪਟਿਆਲੇ ਐਡਮਿਸ਼ਨ ਹੋ ਗਈ, ਉੱਥੋਂ ਕੋਚ ਸਾਹਿਬ ਦੀ ਨਿਗ੍ਹਾ 'ਚ ਆ ਗਏ, ਉਹਨਾਂ ਨੇ ਹੋਰ ਸੁਜੈਸਟ ਕਰਤਾ ਅਤੇ ਉੱਧਰਲੀ ਸਾਈਡ ਵੀ ਚਲੋ ਪਿੰਡਾਂ ਵਾਲੇ ਸੀਗੇ, ਹੱਡਾਂ ਪੈਰਾਂ ਦੇ ਤੱਕ।
ਤੁਹਾਡੀ ਆਪਣੀ ਗੇਮ ਕਿਹੜੀ ਰਹੀ ਹੈ?
ਮੇਰੀ ਵਾਲੀਬਾਲ ਰਹੀ ਹੈ ਜੀ ਪ੍ਰੋਫੈਸ਼ਨਲੀ। ਬਾਕੀ ਜਿਹੜੇ ਸਾਡੇ ਕੋਰਸ ਹੁੰਦੇ ਆ BPEd, DPEd ਜਿਹੜੇ ਹੁੰਦੇ ਆ, ਉਹਦੇ 'ਚ 21-21 ਦਿਨਾਂ ਦੀਆਂ ਟਰਮਾਂ ਹੁੰਦੀਆਂ ਨੇ, ਉਹ 'ਚ ਲਗਭਗ ਸਾਰੀਆਂ ਗੇਮਾਂ ਦੀ ਜਿਹੜੀ ਬੇਸਿਕ ਨੌਲੇਜ ਉਹ ਦਿੱਤੀ ਜਾਂਦੀ ਹੈ। ਮੇਨ ਜਿਹੜੀ ਮੈਂ ਵਾਲੀਬਾਲ ਹਾਈ ਅਚੀਵਰ ਅਚੀਵਮੈਂਟ ਹਾਸਲ ਕੀਤੀ ਹੈ ਅਤੇ ਬਾਸਕਟਬਾਲ ਵੀ ਮੇਰੀ ਰਹੀ ਹੈ, ਬੇਸਬਾਲ ਵੀ ਰਹੀ ਹੈ। ਲਗਭਗ 15 ਤੋਂ 20 ਗੇਮਾਂ ਨੇ ਜਿਹੜੀਆਂ ਮੈਂ ਪ੍ਰੋਫੈਸ਼ਨਲੀ ਖੇਡਿਆ ਵਧੀਆ ਲੈਵਲ ਤੱਕ। ਅਤੇ ਬਾਕੀ ਨੌਲੇਜ ਹੈ ਜਿਹੜੀ ਬੇਸਿਕ ਨੌਲੇਜ ਹੈ, ਲਗਭਗ ਸਾਰੀਆਂ ਗੇਮਾਂ ਦੀ ਜਿਹੜੀ ਬੇਸਿਕ ਨੌਲੇਜ ਹੈਗੀ ਹੈ ਜੀ। ਅਤੇ ਐਂਡ 'ਚ ਇਹੀ ਹੈ ਵੀ ਮੈਂ ਨਾ ਇੱਕੋ ਅਪੀਲ ਹੈ ਜਿਹੜੀ ਵੀ ਕਿਤਾਬਾਂ ਨਾਲ ਵੀ ਬਹੁਤ ਜੁੜੇ ਰਹਿਣਾ ਬਹੁਤ ਜ਼ਰੂਰੀ ਹੈ ਤੁਹਾਡਾ, ਕਿਉਂਕਿ ਫਿਜ਼ੀਕਲੀ ਤਾਂ ਆਪਾਂ ਡਾਈਟ ਹੈਲਦੀ ਹੈ ਨਾ, ਕੋਈ ਸ਼ੇਕ ਪੀ ਲਿਆ, ਕੋਈ ਬਦਾਮ ਖਾ ਲਏ, ਡਰਾਈ ਫਰੂਟ, ਉਹ ਤਾਂ ਹੋ ਗਈ ਆਪਣੀ physically diet, but mentally health ਵਾਸਤੇ ਆਪਾਂ ਕੁਛ ਨਹੀਂ ਕਰਦੇ। ਉਹਦੇ ਵਾਸਤੇ ਆਪਾਂ ਕੀ ਕਰਦੇ ਹਾਂ? ਨੈਗੇਟਿਵ ਲੋਕਾਂ 'ਚ ਰਹਿੰਦੇ ਹਾਂ। ਹੁਣ ਤੁਹਾਨੂੰ ਬਾਈ ਜੀ ਮੇਨ ਜਿਹੜੀ ਗੱਲ ਦੱਸਾਂ, ਹੁਣ ਆਪਣੇ ਜਿਹੜੇ ਆਲੇ ਦੁਆਲੇ ਨਾ ਜਿਹੜਾ ਜ਼ਿਆਦਾ ਚੱਲ ਰਿਹਾ, ਜ਼ਿਆਦਾ ਦਿਖਾਵਾ ਇਹ ਚੱਲ ਰਿਹਾ ਵੀ ਨਸ਼ਾ, ਨਸ਼ਾ, ਇੰਨਾ ਨਸ਼ਾ। ਐਕਚੁਅਲ 'ਚ ਉਹ ਕੀ ਹੋ ਰਿਹਾ, ਉਹ ਬੱਚਿਆਂ ਦੀ ਸਾਈਕੋਲੋਜੀ ਹੈ ਨਾ ਜਿਹੜੀ, ਉਹ ਚੀਜ਼ ਕੰਨੀ ਨੂੰ ਅਟਰੈਕਟ ਜ਼ਿਆਦਾ ਹੋ ਰਹੀ। ਜਿਹੜੀ ਚੀਜ਼ ਦਾ ਆਪਾਂ ਨਾਮ ਬੱਚੇ ਅੱਗੇ ਜ਼ਿਆਦਾ ਲਵਾਂਗੇ, ਅਤੇ ਖਾਸ ਕਰਕੇ ਬੱਚਿਆਂ ਦੀ ਜਿਹੜੀ ਟੀਨ ਏਜ ਹੁੰਦੀ ਹੈ ਨਾ, ਜਦੋਂ ਉਹ 'ਚ ਜਾ ਕੇ ਆਪਾਂ ਬੱਚਿਆਂ ਨੂੰ ਰੋਕਣਾ ਸਟਾਰਟ ਕਰਦੇ ਹਾਂ ਨਾ ਜਿਹੜੀ ਚੀਜ਼ ਕੰਨੀਓ, ਉਹ ਬੱਚਿਆਂ ਦਾ ਐਟੋਮੈਟਿਕ ਹੀ ਹੈ ਨਾ, ਨੇਚਰ ਆ ਬੰਦੇ ਦਾ, ਉਹਦਾ ਝੁਕਾਅ ਉੱਧਰ ਹੋਊਗਾ ਹੋਊਗਾ। ਉਹਨੂੰ ਐਂ ਹੋਊਗਾ ਵੀ ਪਤਾ ਨਹੀਂ ਯਾਰ ਕਿਉਂ ਰੋਕ ਰਹੇ ਨੇ। ਐਕਚੁਅਲ 'ਚ ਆਪਾਂ ਨੂੰ, ਮੈਨੂੰ ਲੱਗਦਾ ਜਿੱਥੋਂ ਤੱਕ ਵੀ ਆਪਾਂ ਨੂੰ ਜ਼ਰੂਰਤ ਆ ਬੱਚਿਆਂ ਨੂੰ ਸਿਰਫ ਉਹ ਚੀਜ਼ ਦੀ ਨਾ ਪੱਖੀ ਨਾ ਕਰਕੇ ਆਪਾਂ ਨੂੰ ਸਿਰਫ ਗਰਾਊਂਡਾਂ ਨਾਲ ਜੋੜਨ ਦੀ, ਕਿ ਬਸ ਆਪਾਂ ਉਹਦਾ ਨਾਮ ਹੀ ਜ਼ਿਕਰ ਹੀ ਨਾ ਕਰੀਏ ਆਪਾਂ। ਸ਼ਾਇਦ ਮੈਨੂੰ ਲੱਗਦਾ ਇੰਨਾ ਕੁ ਸਾਰੇ ਕਿਤੇ ਆ ਨਸ਼ਾ ਜਾਂ ਕੁਛ ਵੀ ਆ, ਸਾਰੇ ਕਿਤੇ ਚੱਲਦਾ ਬਰਾਬਰ, ਬਟ ਆਪਾਂ ਨੇ ਹਾਈਲਾਈਟ ਜ਼ਿਆਦਾ ਉਹ ਚੀਜ਼ ਨੂੰ ਕਰਿਆ ਹੋਇਆ। ਆਪਾਂ ਨੂੰ ਲੋੜ ਇਹ ਆ ਕਿ ਇੱਕ ਇਹ ਗੱਲ ਹੋ ਗਈ, ਦੂਜੀ ਗੱਲ ਇਹ ਆ ਬਾਈ ਜੀ ਕਿ ਬੱਚਿਆਂ ਦੇ ਪੇਰੈਂਟਸ ਨਾ ਐਕਚੁਅਲ 'ਚ ਆਪਣੀ ਦੌੜ 'ਚ ਲੱਗੇ ਹੋਏ ਆ, ਕਮਾਉਣ ਦੀ ਦੌੜ 'ਚ, ਅਤੇ ਆਪਣੇ ਬੱਚਿਆਂ ਵੱਲ ਉਹਨਾਂ ਦਾ ਬਿਲਕੁਲ ਧਿਆਨ ਨਹੀਂ ਦਿਆ ਜਾ ਰਿਹਾ, ਜਿੱਥੋਂ ਕਿ ਬੱਚੇ ਦਾ ਡਰ ਖੁੱਲ੍ਹਣਾ ਸਟਾਰਟ ਹੋ ਜਾਂਦਾ। ਜੇ ਉਹ ਕੋਈ ਗਲਤ ਕੰਮ ਕਰਦਾ, ਜੇ ਉਹਨੂੰ ਕੋਈ ਆ ਕੇ ਨਹੀਂ ਪੁੱਛ ਰਿਹਾ ਹੈ ਨਾ, ਤਾਂ ਉਹ ਐਟੋਮੈਟਿਕ ਹੀ ਉਹਦਾ ਹੌਲੀ ਹੌਲੀ, ਅੱਜ ਥੋੜ੍ਹਾ, ਕੱਲ੍ਹ ਨੂੰ ਬਹੁਤਾ, ਹੌਲੀ ਹੌਲੀ ਵਧੂਗਾ ਹੀ ਵਧੂਗਾ ਜੀ, ਉਹਦਾ ਝਾਕਾ ਖੁੱਲ੍ਹਦਾ ਜਾਂਦਾ। ਜੇ ਪੇਰੈਂਟਸ ਰੋਜ਼ ਆਪਣੇ ਬੱਚਿਆਂ ਨੂੰ ਥੋੜ੍ਹਾ ਜਿਹਾ, ਪਹਿਲੀ ਗੱਲ ਤਾਂ ਗਰਾਊਂਡ ਨਾਲ ਜੋੜਨ, ਥੱਕਣਗੇ, ਹਾਰਨਗੇ, ਵਧੀਆ ਖਾਣਗੇ, ਵਧੀਆ ਸੌਣਗੇ, ਉਹਨਾਂ ਨੂੰ ਟਾਈਮ ਹੀ ਨਹੀਂ ਮਿਲੂਗਾ। ਜੇ ਦੂਜਾ ਇਹ ਹੁੰਦਾ ਵੀ ਜੇ ਨਹੀਂ ਬੱਚੇ ਆ ਰਹੇ ਜਾਂ ਕੋਈ ਪ੍ਰੋਬਲਮ ਆ, ਤਾਂ ਵੀ ਬੱਚਿਆਂ ਦਾ ਜਿਹੜਾ ਬਹੁਤ ਧਿਆਨ ਰੱਖਣਾ ਪੈਣਾ, ਅਦਰਵਾਈਜ਼ ਉਹ ਇਹ ਮਾੜੀ ਦਲਦਲ 'ਚ ਕਿਤੇ ਨਾ ਕਿਤੇ ਫਸ ਹੀ ਜਾਣਗੇ। ਕਿਉਂਕਿ ਜਿਹੜੀ ਸੁਸਾਇਟੀ ਆ, ਇਹ ਜਿਹੜੀਆਂ ਚੀਜ਼ਾਂ ਤੋਂ ਆਪਾਂ ਬੱਚਿਆਂ ਨੂੰ ਰੋਕਦੇ ਹਾਂ, ਬੱਚੇ ਉੱਧਰ ਨੂੰ ਅਟਰੈਕਟ ਜ਼ਿਆਦਾ ਹੁੰਦੇ ਹੀ ਹੁੰਦੇ ਆ। ਇਸ 'ਚ ਮੈਂ ਲਾਸਟ 'ਚ ਇਹ ਕਹਿਣਾ ਚਾਹੂੰਗਾ ਕਿ ਇੱਕੋ ਹੈ ਅਪੀਲ ਮੇਰੀ ਪੰਜਾਬ ਦਿਆਂ ਵੀਰਾਂ ਨੂੰ ਕਿ ਆਜੋ ਰਲ ਮਿਲ ਕੇ ਗਲ 'ਚੋਂ ਲਾਹ ਦਈਏ ਨਸ਼ੇ ਦੀਆਂ ਜੰਜੀਰਾਂ ਨੂੰ, ਮਗਰੋਂ ਕਿਤੇ ਪੈ ਜੇ ਨਾ ਪਛਤਾਉਣਾ, ਆਜੋ ਮਿੱਤਰੋ ਸਾਂਭ ਲਈਏ ਸਰੀਰਾਂ ਨੂੰ, ਆਜੋ ਮਿੱਤਰੋ ਸਾਂਭ ਲਈਏ ਸਰੀਰਾਂ ਨੂੰ।
ਬਹੁਤ ਵੱਡੀ ਗੱਲ ਬਾਈ ਹੋਰਾਂ ਨੇ ਕਹੀ ਹੈ ਕਿ ਇਹ ਸਮਾਂ ਸਾਡੇ ਕੋਲ, ਜੇ ਅਸੀਂ ਸਾਂਭ ਲਿਆ ਤਾਂ ਸਾਡਾ ਭਵਿੱਖ ਸਾਂਭਿਆ ਜਾਣਾ, ਪਰ ਜੇ ਅਸੀਂ ਇਸ ਸਮੇਂ ਨੂੰ ਹੱਥੋਂ ਗਵਾ ਬੈਠੇ ਤਾਂ ਸਾਡੇ ਬੱਚੇ ਤੇ ਸਾਡਾ ਆਪਣਾ future ਹੈ ਜਿਹੜਾ, ਉਹ ਸਾਨੂੰ ਖਤਰੇ 'ਚ ਹੀ ਦਿਖਾਈ ਦੇਊਗਾ। ਸੋ ਕਿਤੇ ਨਾ ਕਿਤੇ ਇੱਕ ਵੱਡਾ ਇਹ ਪੱਖ ਵੀ ਹੈਗਾ ਪੰਜਾਬ ਦਾ, ਜਿਹੜਾ ਕਿ ਸੋਸ਼ਲ ਮੀਡੀਆ ਦੇ ਉੱਤੇ, ਮੀਡੀਆ ਦੇ ਉੱਤੇ ਬਹੁਤ ਘੱਟ ਦਿਖਾਇਆ ਜਾਂਦਾ ਹੈ, ਕਿਉਂਕਿ ਮੀਡੀਆ ਦੇ ਉੱਤੇ ਨੈਗੇਟਿਵ ਚੀਜ਼ਾਂ, ਨੈਗੇਟਿਵ ਖਬਰਾਂ ਤੇ ਨੈਗੇਟਿਵ ਗੱਲਾਂ ਬਹੁਤ ਜ਼ਿਆਦਾ ਵੱਡੇ ਪੱਧਰ 'ਤੇ ਦਿਖਾਈਆਂ ਜਾਂਦੀਆਂ ਨੇ। ਪਰ ਪੰਜਾਬ ਦੇ ਇਹ ਚੀਜ਼ਾਂ ਨੇ ਜਿਹੜੀਆਂ, ਉਹ ਵੀ ਬਹੁਤ ਜ਼ਰੂਰੀ ਨੇ ਦਿਖਾਉਣੀਆਂ। ਅਸੀਂ ਕਹਿ ਦਿੰਦੇ ਹਾਂ ਬਈ ਮਾਨ ਸਰਕਾਰ ਨੇ ਐਂ ਕਰਤਾ, ਮਾਨ ਸਰਕਾਰ ਦੇ ਸਮੇਂ 'ਚ ਇਹ ਹੋ ਰਿਹਾ, ਮਾਨ ਸਰਕਾਰ, ਠੀਕ ਆ ਭਾਈ, ਉਹ ਸਾਰੀਆਂ ਸਰਕਾਰਾਂ ਦੇ ਸਮੇਂ 'ਚ ਵਿਕਦਾ ਹੁੰਦਾ ਨਸ਼ਾ, ਸਾਰੀਆਂ ਸਰਕਾਰਾਂ ਦੇ ਸਮੇਂ 'ਚ ਸਭ ਕੁਝ ਚੱਲਦਾ ਹੁੰਦਾ। ਰੌਲਾ ਇਹ ਆ ਕਿ ਮੀਡੀਆ ਉਹਨੂੰ ਵੱਡੇ ਪੱਧਰ 'ਤੇ ਜਿਸ ਚੀਜ਼ ਨੂੰ ਉਛਾਲਦਾ, ਉਹ ਚੀਜ਼ ਲੋਕਾਂ ਦੇ ਸਾਹਮਣੇ ਵੱਡੀ ਹੋ ਕੇ ਸਾਹਮਣੇ ਆ ਜਾਂਦੀ ਹੈ। ਪਰ ਲੋੜ ਹਰ ਸਮੇਂ ਨੈਗੇਟਿਵਿਟੀ ਫੈਲਾਉਣ ਦੀ ਨਹੀਂ ਹੁੰਦੀ, ਲੋੜ ਚੰਗੀਆਂ ਚੀਜ਼ਾਂ ਨੂੰ ਤੇ ਚੰਗੇ ਪੱਖ ਨੂੰ ਦਿਖਾਉਣ ਦੀ ਵੀ ਆ, ਜੋ ਕਿ ਅਸੀਂ ਅੱਜ ਦੇਖ ਕੇ ਹਟੇ ਹਾਂ। ਸੋ ਤੁਸੀਂ ਕਮੈਂਟ ਬਾਕਸ 'ਚ ਆਪਣੀ ਰਾਏ ਦੇਣਾ ਨਾ ਭੁੱਲਿਓ। ਜੁੜੇ ਰਹੋ Puadh Web TV ਦੇ ਨਾਲ। ਸਤਿ ਸ਼੍ਰੀ ਅਕਾਲ।